ਬਾਤ ਇਹ ਹੈ, ਜੇਕਰ ਮਹਾਰਾਜ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ।
ਕਹਿੰਦੇ ਪੰਥ ਜੋ ਅੱਜ ਦੇ ਲੀਡਰ ਹੈ,
ਜਿੱਥੇ ਕਿਤੇ ਲੋੜ ਹੋਏਗੀ ਸਰਕਾਰ ਨਾਲ ਗੱਲ ਕਰਨ ਦੀ, ਮੈਂ ਉਹਨਾਂ ਦੇ ਨਾਲ ਖੜਾ ਹੋਵਾਂਗਾ। ਇੱਕ ਸੰਸਾਰ ਤੋਂ ਪੁੱਤਰ ਚਲਾ ਗਿਆ, ਮਾਂ-ਬਾਪ ਦਾ ਇੱਕ ਆਪਣਾ ਹੁੰਦਾ ਕਿ ਅਸੀਂ ਇੱਕ ਵਾਰਿਸ ਛੱਡ ਕੇ ਜਾਈਏ, ਤੇ ਵਾਰਿਸ ਬੇਟੀ ਹੁੰਦੀ ਤਾਂ ਵੀ ਉਹ ਵਾਰਿਸ ਸੀ, ਬੇਟਾ ਹੋਇਆ ਤਾਂ ਵੀ ਵਾਰਿਸ ਹੈ। ਘਰ ਉਹਨਾਂ ਦੇ ਬੱਚੇ ਦੀ ਆ- ਆਇਆ ਤੇ ਇਸ ਕਰਕੇ ਉਹਨਾਂ ਦੀ ਮੈਂ welcome ਕਰਦਾ, ਵਧਾਈ ਦਿੰਦਾ ਤੇ ਜਿੱਥੇ ਵੀ ਕੋਈ ਲੋੜ ਹੋਏਗੀ ਪਰਿਵਾਰ ਦੇ ਨਾਲ ਖੜਾ।
लेकिन सर, केंद्र सरकार की तरफ से एक मंत्रालय के द्वारा एक नोटिस जो है वो जारी किया गया है, पंजाब सरकार को रिपोर्ट मांगी गई है।
ਗੱਲ ਇਹ ਹੈ ਕਿ ਕੀ ਹੋਇਆ ਮੇਰੇ ਧਿਆਨ 'ਚ ਨਹੀਂ, ਜਿਹੜੀ ਗੱਲ ਮੈਂ ਪੜ੍ਹੀ ਨਹੀਂ, ਇਹਦਾ ਜਵਾਬ ਪੰਜਾਬ ਸਰਕਾਰ ਦੇ ਸਕਦੀ ਹੈ। ਲੇਕਿਨ ਮੈਂ ਇੱਕੋ ਹੀ ਗੱਲ ਕਹਿਣਾ ਕਿ ਜੇ ਉਸ ਪਰਿਵਾਰ ਨੂੰ ਲੋੜ ਹੋਈ ਤੇ ਮੈਂ ਉਹਨਾਂ ਦੀ ਮਦਦ ਕਰਾਂਗਾ। ਬਾਤ ਇਹ ਹੈ, ਜੇਕਰ ਮਹਾਰਾਜ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ।
ਕਹਿੰਦੇ ਪੰਥ ਜੋ ਅੱਜ ਦੇ ਲੀਡਰ ਹੈ,
ਜਿੱਥੇ ਕਿਤੇ ਲੋੜ ਹੋਏਗੀ ਸਰਕਾਰ ਨਾਲ ਗੱਲ ਕਰਨ ਦੀ, ਮੈਂ ਉਹਨਾਂ ਦੇ ਨਾਲ ਖੜਾ ਹੋਵਾਂਗਾ। ਇੱਕ ਸੰਸਾਰ ਤੋਂ ਪੁੱਤਰ ਚਲਾ ਗਿਆ, ਮਾਂ-ਬਾਪ ਦਾ ਇੱਕ ਆਪਣਾ ਹੁੰਦਾ ਕਿ ਅਸੀਂ ਇੱਕ ਵਾਰਿਸ ਛੱਡ ਕੇ ਜਾਈਏ, ਤੇ ਵਾਰਿਸ ਬੇਟੀ ਹੁੰਦੀ ਤਾਂ ਵੀ ਉਹ ਵਾਰਿਸ ਸੀ, ਬੇਟਾ ਹੋਇਆ ਤਾਂ ਵੀ ਵਾਰਿਸ ਹੈ। ਘਰ ਉਹਨਾਂ ਦੇ ਬੱਚੇ ਦੀ ਆ- ਆਇਆ ਤੇ ਇਸ ਕਰਕੇ ਉਹਨਾਂ ਦੀ ਮੈਂ welcome ਕਰਦਾ, ਵਧਾਈ ਦਿੰਦਾ ਤੇ ਜਿੱਥੇ ਵੀ ਕੋਈ ਲੋੜ ਹੋਏਗੀ ਪਰਿਵਾਰ ਦੇ ਨਾਲ ਖੜਾ।
लेकिन सर, केंद्र सरकार की तरफ से एक मंत्रालय के द्वारा एक नोटिस जो है वो जारी किया गया है, पंजाब सरकार को रिपोर्ट मांगी गई है।
ਗੱਲ ਇਹ ਹੈ ਕਿ ਕੀ ਹੋਇਆ ਮੇਰੇ ਧਿਆਨ 'ਚ ਨਹੀਂ, ਜਿਹੜੀ ਗੱਲ ਮੈਂ ਪੜ੍ਹੀ ਨਹੀਂ, ਇਹਦਾ ਜਵਾਬ ਪੰਜਾਬ ਸਰਕਾਰ ਦੇ ਸਕਦੀ ਹੈ। ਲੇਕਿਨ ਮੈਂ ਇੱਕੋ ਹੀ ਗੱਲ ਕਹਿਣਾ ਕਿ ਜੇ ਉਸ ਪਰਿਵਾਰ ਨੂੰ ਲੋੜ ਹੋਈ ਤੇ ਮੈਂ ਉਹਨਾਂ ਦੀ ਮਦਦ ਕਰਾਂਗਾ। ਬਾਤ ਇਹ ਹੈ, ਜੇਕਰ ਮਹਾਰਾਜ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ।
ਕਹਿੰਦੇ ਪੰਥ ਜੋ ਅੱਜ ਦੇ ਲੀਡਰ ਹੈ,
ਜਿੱਥੇ ਕਿਤੇ ਲੋੜ ਹੋਏਗੀ ਸਰਕਾਰ ਨਾਲ ਗੱਲ ਕਰਨ ਦੀ, ਮੈਂ ਉਹਨਾਂ ਦੇ ਨਾਲ ਖੜਾ ਹੋਵਾਂਗਾ। ਇੱਕ ਸੰਸਾਰ ਤੋਂ ਪੁੱਤਰ ਚਲਾ ਗਿਆ, ਮਾਂ-ਬਾਪ ਦਾ ਇੱਕ ਆਪਣਾ ਹੁੰਦਾ ਕਿ ਅਸੀਂ ਇੱਕ ਵਾਰਿਸ ਛੱਡ ਕੇ ਜਾਈਏ, ਤੇ ਵਾਰਿਸ ਬੇਟੀ ਹੁੰਦੀ ਤਾਂ ਵੀ ਉਹ ਵਾਰਿਸ ਸੀ, ਬੇਟਾ ਹੋਇਆ ਤਾਂ ਵੀ ਵਾਰਿਸ ਹੈ। ਘਰ ਉਹਨਾਂ ਦੇ ਬੱਚੇ ਦੀ ਆ- ਆਇਆ ਤੇ ਇਸ ਕਰਕੇ ਉਹਨਾਂ ਦੀ ਮੈਂ welcome ਕਰਦਾ, ਵਧਾਈ ਦਿੰਦਾ ਤੇ ਜਿੱਥੇ ਵੀ ਕੋਈ ਲੋੜ ਹੋਏਗੀ ਪਰਿਵਾਰ ਦੇ ਨਾਲ ਖੜਾ।
लेकिन सर, केंद्र सरकार की तरफ से एक मंत्रालय के द्वारा एक नोटिस जो है वो जारी किया गया है, पंजाब सरकार को रिपोर्ट मांगी गई है।
ਗੱਲ ਇਹ ਹੈ ਕਿ ਕੀ ਹੋਇਆ ਮੇਰੇ ਧਿਆਨ 'ਚ ਨਹੀਂ, ਜਿਹੜੀ ਗੱਲ ਮੈਂ ਪੜ੍ਹੀ ਨਹੀਂ, ਇਹਦਾ ਜਵਾਬ ਪੰਜਾਬ ਸਰਕਾਰ ਦੇ ਸਕਦੀ ਹੈ। ਲੇਕਿਨ ਮੈਂ ਇੱਕੋ ਹੀ ਗੱਲ ਕਹਿਣਾ ਕਿ ਜੇ ਉਸ ਪਰਿਵਾਰ ਨੂੰ ਲੋੜ ਹੋਈ ਤੇ ਮੈਂ ਉਹਨਾਂ